ਤੇ ਸਾਹਿਬ ਕਹਿੰਦੇ ਕਿ ਅੱਜ ਦਾ ਮਨੁੱਖ ਜਿਹੜਾ ਮਾਇਆ ਦੇ ਹੰਕਾਰ ਦੇ ਵਿੱਚ ਇੰਨਾ ਫਸ ਗਿਆ, ਮਾਇਆ ਦੇ ਵਿੱਚ ਇੰਨਾ ਖਿਲਸ ਗਿਆ ਕਿ ਜਿਸ ਦੇ ਵਿੱਚੋਂ ਨਿਕਲਣਾ ਉਹਦੇ ਵਾਸਤੇ ਬੜਾ ਹੀ ਔਖਾ ਹੋ ਗਿਆ। ਅੱਜ ਮਨੁੱਖ ਮਾਇਆ ਦੇ ਪਿੱਛੇ ਇੰਨਾ ਭੱਜਾ ਫਿਰਦਾ ਤੇ ਮਾਇਆ ਦੇ ਕਾਰਨ ਜਿਹੜਾ ਮਨੁੱਖ ਕਈ ਕੁਕਰਮ ਕਰ ਰਿਹਾ, ਕਈ ਗਲਤ ਕੰਮ ਕਰ ਰਿਹਾ, ਇੱਥੋਂ ਤੱਕ ਰਿਸ਼ਵਤਾਂ ਲੈ ਰਿਹਾ, ਨਸ਼ੇ ਵੇਚ ਰਿਹਾ ਤੇ ਆਪਣੇ ਘਰ ਭਰ ਰਿਹਾ, ਲੋਕਾਂ ਦੇ ਘਰਾਂ ਨੂੰ ਤਬਾਹ ਕਰ ਰਿਹਾ, ਪੁੱਤ ਦੇ ਪੁੱਤ ਤਬਾਹ ਕਰ ਰਿਹਾ। ਸਾਡੇ ਨੌਜਵਾਨ ਗੱਭਰੂ ਜਿਹੜੀ ਨਸ਼ਿਆਂ ਦੇ ਵਿੱਚ ਖਿਲਸ ਗਈ ਆ, ਨਸ਼ਿਆਂ ਦੇ ਕਾਰਨ ਜਿਹੜੀ ਮਰਦੀ ਜਾ ਰਹੀ ਆ। ਬੜਾ ਦੁੱਖ ਆਉਂਦਾ ਜਦੋਂ ਇਹੋ ਜਿਹੀਆਂ ਵੀਡੀਓ ਦੇਖੀ ਦੀਆਂ ਕਿ ਸਾਡੇ ਨੌਜਵਾਨ ਗੱਭਰੂ ਜਿਹੜੇ ਆ ਅੱਜ ਫਲਾਣੇ ਥਾਂ ਤੇ ਕੋਈ ਟੀਕਾ ਲਾ ਕੇ ਮਰ ਗਿਆ, ਅੱਜ ਉੱਥੇ ਕੋਈ ਟੀਕਾ ਲਾ ਕੇ ਮਰ ਗਿਆ। ਬੜਾ ਦੁੱਖ ਹੁੰਦਾ ਜਦੋਂ ਸਾਡੀ ਕੌਮ ਜਦੋਂ ਨਸ਼ਿਆਂ ਦੇ ਵਿੱਚ ਫਸ ਜਾਂਦੀ ਆ, ਕਿਉਂਕਿ ਮਨੁੱਖ ਨੂੰ ਜਿਹੜਾ ਮਾਇਆ ਦਾ ਹੰਕਾਰ ਇੰਨਾ ਹੋ ਗਿਆ ਜਿਸ ਦੇ ਵਿੱਚੋਂ ਨਿਕਲਣਾ ਬੜਾ ਹੀ ਔਖਾ ਹੋ ਗਿਆ। ਤੇ ਮੇਰਾ ਸਾਹਿਬ ਕਹਿੰਦਾ, ਨਾ ਖੰਡਨ ਕੋ ਰਾਜ ਕਮਾਵੈ, ਅੰਤ ਚਲੇ ਗੁਹਾਰੇ। ਤੇ ਗੁਰੂ ਅਰਜਨ ਪਾਤਸ਼ਾਹ ਜੀ ਨੇ ਚਪੇੜ ਮਾਰ ਕੇ ਮੂੰਹ ਤੇ ਆਖਿਆ ਕਿ ਭਾਵੇਂ ਇਸ ਮਨੁੱਖ ਨੂੰ ਧਰਤੀ ਦਾ ਰਾਜ ਮਿਲ ਜਾਵੇ, ਭਾਵੇਂ ਇਹ ਲੱਖਾਂ ਇਸਤਰੀਆਂ ਦੇ ਨਾਲ ਭੋਗ ਕਰ ਲਵੇ, ਲੱਖਾਂ ਇਸਤਰੀਆਂ ਦੇ ਨਾਲ ਕਾਮ ਕਰ ਲਵੇ, ਫਿਰ ਵੀ ਇਹ ਮਨੁੱਖ ਦੀ ਜਿਹੜੀ ਆ ਭੁੱਖ ਕਦੇ ਲਹਿ ਨਹੀਂ ਸਕਦੀ। ਸਾਹਿਬ ਜੀ ਬਖਸ਼ਿਸ਼ ਕਰਦੇ, ਲੱਖ ਇਸਤਰੀ ਭੋਗ ਕਰੇ, ਨਾਮ ਖੰਡਨ ਕੋ ਰਾਜ ਕਮਾਵੇ। ਕਿ ਭਾਵੇਂ ਲੱਖਾਂ ਇਸਤਰੀਆਂ ਦੇ ਨਾਲ ਕਾਮ ਕਰ ਲਵੇ, ਫਿਰ ਵੀ ਸਾਹਿਬ ਕਹਿੰਦੇ ਇਸ ਮਨੁੱਖ ਦੀ ਜਿਹੜੀ ਭੁੱਖ ਕਦੇ ਲਹਿ ਨਹੀਂ ਸਕਦੀ, ਤ੍ਰਿਸ਼ਨਾ ਕਦੇ ਲਹਿ ਨਹੀਂ ਸਕਦੀ। ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਪਾਰ। ਭਾਵੇਂ ਇਸ ਨੂੰ ਸਾਲਾਂ ਦਾ, ਪਤਾਲਾਂ ਦਾ, ਭਾਵੇਂ ਧਰਤੀ ਦਾ ਰਾਜ ਮਿਲ ਜਾਵੇ, ਪਰ ਫਿਰ ਵੀ ਮਨੁੱਖ ਦੀ ਜਿਹੜੀ ਤ੍ਰਿਸ਼ਨਾ ਜਿਹੜੀ ਕਦੇ ਦੂਰ ਨਹੀਂ ਹੋ ਸਕਦੀ, ਕਿਉਂਕਿ ਮਨੁੱਖ ਜਿਹੜਾ ਮਾਇਆ ਦੇ ਹੰਕਾਰ ਦੇ ਵਿੱਚ ਇੰਨਾ ਫਸ ਗਿਆ ਜਿਸ ਦੇ ਵਿੱਚੋਂ ਨਿਕਲਣਾ ਇਹਦੇ ਵਾਸਤੇ ਬੜਾ ਹੀ ਔਖਾ ਹੋ ਗਿਆ। ਤੇ ਮਾਇਆ ਦੇ ਹੰਕਾਰ ਦੇ ਵਿੱਚ ਮਨੁੱਖ ਜਿਹੜਾ ਇਹੋ ਜਿਹੇ ਗਲਤ ਕੰਮ ਕਰ ਰਿਹਾ ਜਿਨ੍ਹਾਂ ਨੂੰ ਬਿਆਨ ਕਰਨਾ ਬੜਾ ਹੀ ਔਖਾ ਹੈ। ਅੱਜ ਮਨੁੱਖ ਨੂੰ ਅੰਮ੍ਰਿਤ ਵੇਲੇ ਉੱਠਣ ਲੱਗੇ ਦਲਿੱਦਰ ਪੈ ਜਾਂਦਾ, ਗੁਰੂ ਘਰ ਵਿੱਚ ਬੈਠਣ ਲੱਗੇ ਦਲਿੱਦਰ ਪੈ ਜਾਂਦਾ, ਤੇ ਜੇ ਕੋਈ ਬੁਰਾ ਕੰਮ ਕਰਨਾ ਹੋਵੇ ਉਹਦੇ ਵਾਸਤੇ ਮਨੁੱਖ ਜਿਹੜਾ ਭੱਜ ਭੱਜ ਕੇ ਕਰਦਾ ਹੈ। ਤੇ ਭਗਤ ਕਬੀਰ ਜੀ ਫਰਮਾਨ ਕਰਦੇ ਨੇ, ਬੁਰੇ ਕਾਮ ਕੋ ਉੱਠ ਖਲੋਆ, ਨਾਮ ਕੀ ਵੇਲਾ ਪੈ ਪੈ ਸੋਆ। ਕਿ ਬੁਰੇ ਕੰਮ ਨੂੰ ਜਿਹੜਾ ਉੱਠ ਉੱਠ ਕੇ ਕਰਦਾ, ਭੱਜ ਭੱਜ ਕੇ ਕਰਦਾ, ਪਰ ਜਦੋਂ ਨਾਮ ਦਾ ਵੇਲਾ ਆਉਂਦਾ, ਜਦੋਂ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦਾ ਵੇਲਾ ਆਉਂਦਾ, ਉਦੋਂ ਅੱਜ ਦੇ ਮਨੁੱਖ ਜਿਹੜਾ ਮਾਇਆ ਦੇ ਹੰਕਾਰ ਦੇ ਵਿੱਚ ਜਿੱਥੇ ਫਸ ਜਾਂਦਾ, ਉੱਥੇ ਹੀ ਮਨੁੱਖ ਨੂੰ ਜਿਹੜਾ ਦਲਿੱਦਰ ਪੈਣਾ ਸ਼ੁਰੂ ਹੋ ਜਾਂਦਾ। ਕਿਉਂਕਿ ਅੱਜ ਸਾਡੇ ਕੋਲ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਅੱਜ ਸਾਡੀ ਸਿੱਖ ਕੌਮ ਕੋਲ ਅੰਮ੍ਰਿਤ ਵੇਲਾ ਨਹੀਂ ਸਾਂਭਿਆ ਜਾਂਦਾ। ਤੇ ਇੱਕ ਬੰਨੇ ਅਸੀਂ ਜੈਕਾਰੇ ਲਾਉਂਦੇ ਹਾਂ, ਰਾਜ ਕਰੇਗਾ ਖਾਲਸਾ, ਤੇ ਸਾਡੇ ਕੋਲ ਤੇ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਬਾਣੀ ਪੜ੍ਹੀ ਨਹੀਂ ਜਾਂਦੀ, ਤੇ ਅਸੀਂ ਰਾਜ ਕੀ ਕਰਨਾ? ਰਾਜ ਸਾਡੇ ਕੋਲ ਕਿੱਥੇ ਸਾਂਭਿਆ ਜਾਵੇਗਾ? ਅੱਜ ਸਾਡੀ ਸਿੱਖ ਕੌਮ ਦੇ ਹਾਲਾਤ ਇੰਨੇ ਮਾੜੇ ਹੋ ਗਏ ਨੇ ਜਿਨ੍ਹਾਂ ਨੂੰ ਬਿਆਨ ਕਰਨਾ ਬੜਾ ਹੀ ਔਖਾ। ਲਾਈਵ ਚੱਲ ਰਿਹਾ, ਬਹੁਤ ਹੀ ਔਖਾ ਹੋ ਗਿਆ। ਸਾਡੀ ਦਲੇਰਾਂ ਦੀ ਕੌਮ ਸੀ ਸਿੱਖ ਕੌਮ, ਦਲੇਰਾਂ ਦੀ ਕੌਮ, ਅੱਜ ਫੜ ਕੇ ਬੇੜਾ ਗਰਕ ਹੋ ਗਿਆ। ਮਾਫ ਕਰਨਾ, ਲਾਈਵ ਚੱਲ ਰਿਹਾ, ਸ਼ਬਦ ਵਰਤ ਰਿਹਾ, ਬੇੜਾ ਗਰਕ ਹੋ ਗਿਆ ਕੌਮ ਦਾ। ਅਸੀਂ ਜਿਹੜਾ ਸ਼ਹੀਦ ਹੋਣਾ ਪ੍ਰਵਾਨ ਕੀਤਾ ਸੀ, ਸੂਰਮੇ ਯੋਧੇ ਸਾਂ, ਤੇ ਅੱਜ ਸਾਡੇ ਜਿਹੜੇ ਸੂਰਮੇ ਯੋਧੇ ਜਿਹੜੇ ਨਸ਼ਿਆਂ ਦੇ ਵਿੱਚ ਫਸ ਗਏ ਨੇ, ਨਸ਼ਿਆਂ ਦੇ ਵਿੱਚ ਖਿਲਸ ਗਏ ਨੇ, ਜਿਸ ਕਾਰਨ ਜਿਹੜੀ ਇਹਨਾਂ ਦੀ ਮੌਤ ਹੋ ਰਹੀ ਆ। ਭਲਿਆਂ ਸਮਿਆਂ ਦੇ ਵਿੱਚ ਸਰਦਾਰ ਗੱਭਰੂ ਜਦੋਂ ਬੁਲਟ ਦੇ ਉੱਤੇ, ਅੱਜ ਬੁਲਟ ਵੀ ਬਦਨਾਮ ਹੋ ਗਿਆ, ਕਾਲੀ ਲੋਈ ਵੀ ਬਦਨਾਮ ਹੋ ਗਈ। ਭਲਿਆਂ ਸਮਿਆਂ ਦੇ ਵਿੱਚ ਸਿੱਖ ਸਰਦਾਰ ਯੋਧਾ ਸੂਰਮਾ ਸਿਰ ਦੇ ਉੱਤੇ ਕੇਸਰੀ ਦਸਤਾਰ ਸਜਾਉਂਦਾ ਸੀ, ਥੱਲੇ ਬੁਲਟ ਹੁੰਦਾ ਤੇ ਕਾਲੀ ਲੋਈ ਦੀ ਬੁੱਕਲ ਮਾਰੀ ਹੁੰਦੀ ਸੀ ਤੇ ਸ਼ਸਤਰ ਧਾਰੀ ਹੁੰਦਾ ਸੀ। ਸਾਡੀਆਂ ਧੀਆਂ ਭੈਣਾਂ ਕਹਿੰਦੀਆਂ ਸੀ ਸਾਡੀ ਇੱਜ਼ਤ ਦੇ ਰਾਖੇ ਆ ਗਏ ਨੇ, ਦਰਵਾਜ਼ੇ ਖੋਲ ਦੋ। ਪਰ ਅੱਜ ਅੱਜ ਜਦੋਂ ਨੌਜਵਾਨ ਗੱਭਰੂ ਸਿਰ ਤੇ ਦਸਤਾਰ ਸਜਾਈ ਹੁੰਦੀ ਆ, ਬੁਲਟ ਤੇ ਮਾਰ ਕੇ ਪਟਾਕੇ ਲੰਘਦਾ, ਤੇ ਮਾਂ ਆਪਣੀ ਧੀ ਨੂੰ ਅੰਦਰ ਵਾੜ ਲੈਂਦੀ ਆ ਕਿ ਮੁਸਟੰਡੇ ਆ ਗਏ ਨੇ, ਵੜ ਜਾ ਅੰਦਰ ਵੜ ਜਾ, ਬਾਹਰ ਮੁਸਟੰਡੇ ਆ ਗਏ ਨੇ। ਮੁਸਟੰਡੇ ਕਿੱਥੋਂ ਆ ਗਏ ਨੇ? ਸਾਡੇ ਹੀ ਬਣਾਏ ਹੋਏ ਨੇ। ਅਸੀਂ ਨਸ਼ਿਆਂ ਦੇ ਵਿੱਚ ਇਹਨਾਂ ਨੂੰ ਇੰਨਾ ਫਸਾ ਦਿੱਤਾ, ਨਸ਼ਿਆਂ ਦੇ ਉੱਤੇ ਇੰਨਾ ਲਾ ਦਿੱਤਾ, ਜਿਸ ਦੇ ਵਿੱਚੋਂ ਨਿਕਲਣਾ ਬੜਾ ਹੀ ਔਖਾ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ। ਪਰ ਮਨੁੱਖ ਦੀ ਉਮਰ ਥੋੜੀ ਜਿਹੜੀ ਆ ਸੱਪ ਦੀ ਤਰ੍ਹਾਂ ਹੋ ਗਈ ਆ। ਜਿਵੇਂ ਸੱਪ ਦੀ ਥੋੜੀ ਜਿਹੀ ਉਮਰ ਵੱਧ ਜਾਵੇ, ਉਹ ਆਪਣੇ ਅੰਦਰ ਜ਼ਹਿਰ ਹੀ ਜ਼ਹਿਰ ਘੋਲਦਾ ਰਹਿੰਦਾ। ਅੱਜ ਦਾ ਮਨੁੱਖ ਵੀ ਇਸੇ ਤਰ੍ਹਾਂ, ਉਹ ਆਪਣੇ ਅੰਦਰ ਜ਼ਹਿਰ ਹੀ ਜ਼ਹਿਰ ਘੋਲਦਾ ਰਹਿੰਦਾ। ਤੇ ਸੱਪ ਦੇ ਵਾਂਗ ਜਿਹੜੀ ਅੱਜ ਦੀ ਮਨੁੱਖ ਦੀ ਉਮਰ ਹੈਗੀ, ਕਿਉਂਕਿ ਮਾਇਆ ਦਾ ਹੰਕਾਰ ਜਿਹੜਾ ਬਹੁਤ ਵੱਧ ਗਿਆ, ਤ੍ਰਿਸ਼ਨਾ ਜਿਹੜੀ ਬਹੁਤ ਵੱਧ ਗਈ ਆ, ਜਿਹਦੇ ਵਿੱਚੋਂ ਨਿਕਲਣਾ ਬੜਾ ਹੀ ਔਖਾ ਹੋ ਗਿਆ। ਕਿਉਂਕਿ ਮਨੁੱਖ ਨੂੰ ਜਦੋਂ ਮਾਇਆ ਦਾ ਹੰਕਾਰ ਚੜ ਜਾਂਦਾ, ਉਹ ਕੀ ਇਹ ਨਹੀਂ ਦੇਖਦਾ ਕਿ ਮੇਰੇ ਤੋਂ ਗਲਤ ਕੰਮ ਹੋ ਰਿਹਾ ਜਾਂ ਮੇਰੇ ਤੋਂ ਕੋਈ ਸਹੀ ਕੰਮ ਹੋ ਰਿਹਾ। ਇੱਥੇ ਇੱਕ ਸਾਧੂ ਨੇ ਜਿਹੜਾ ਸ਼ਿਵਜੀ ਦੀ ਜਿਹੜੀ ਪ੍ਰਸੰਨ ਤਪੱਸਿਆ ਕੀਤੀ, ਘਟਨਾ ਮਿਲਦੀ ਹੈ ਕਿ ਸ਼ਿਵਜੀ ਦੀ ਤਪੱਸਿਆ ਕੀਤੀ ਉਹ ਸਾਧੂ ਨੇ, ਤੇ ਉਹ ਸਾਧੂ ਨੂੰ ਜਦੋਂ ਸ਼ਿਵਜੀ ਨੇ ਚਾਰ ਮੋਮਬੱਤੀਆਂ ਦਿੱਤੀਆਂ, ਚਾਰ ਮੋਮਬੱਤੀਆਂ ਦਿੱਤੀਆਂ ਕਿ ਚਾਰ ਮੋਮਬੱਤੀਆਂ ਕਹਿ ਦੇ ਕੇ ਕਿਹਾ ਕਿ ਤੈਨੂੰ ਮਾਇਆ ਦੀ ਲੋੜ ਹੋਈ ਉੱਤਰ ਵੱਲ ਚੱਲ ਜੀਂ, ਜੇ ਫਿਰ ਹੋਰ ਲੋੜ ਆਈ ਤੇ ਪੂਰਬ ਵੱਲ ਚੱਲ ਜੀਂ, ਤੇ ਆਹ ਜਿਹੜੀ ਚੌਥੀ ਮੋਮਬੱਤੀ ਆ ਇਹ ਦੱਖਣ ਵਾਲੀ ਆ, ਇੱਧਰ ਨਾ ਜਾਈਂ, ਨਹੀਂ ਤੇ ਤੇਰਾ ਸਰਵਨਾਸ਼ ਹੋ ਜਾਣਾ ਹੈ। ਉਹ ਜਿਹੜਾ ਸਾਧੂ ਜਿਹੜਾ ਆ ਜਾਂਦਾ, ਜਦੋਂ ਘਰ ਦੇ ਵਿੱਚ ਆਉਂਦਾ ਉਹ ਇੱਕ ਮੋਮਬੱਤੀ ਜਗਾਉਂਦਾ, ਉੱਤਰ ਵੱਲ ਚਲਾ ਜਾਂਦਾ। ਰਸਤੇ ਦੇ ਵਿੱਚ ਤੁਰਿਆ ਜਾਂਦਾ, ਜਦੋਂ ਤੁਰਿਆ ਜਾਂਦਾ ਮੋਮਬੱਤੀ ਰਸਤੇ ਦੇ ਵਿੱਚ ਬੁਝ ਜਾਂਦੀ ਹੈ। ਜਦੋਂ ਮੋਮਬੱਤੀ ਰਸਤੇ ਦੇ ਵਿੱਚ ਬੁਝ ਗਈ ਤੇ ਕੀ ਦੇਖਿਆ, ਉਸਨੇ ਧਰਤੀ ਨੂੰ ਖੋਦਿਆ। ਜਦੋਂ ਧਰਤੀ ਦੀ ਖੋਜ ਕੀਤੀ ਤੇ ਉਸ ਦੇ ਵਿੱਚੋਂ ਬਹੁਤ ਮਾਇਆ ਨਿਕਲੀ, ਤੇ ਮਾਇਆ ਦਾ ਹੰਕਾਰ ਸੀ, ਲਾਲਚ ਸੀ, ਉਸਨੇ ਮਾਇਆ ਨਾ ਕੱਢੀ ਤੇ ਨਿਸ਼ਾਨੀ ਦੇ ਤੌਰ ਦੇ ਉੱਤੇ ਇੱਕ ਝੰਡੀ ਗੱਡ ਦਿੱਤੀ ਤੇ ਮੈਨੂੰ ਯਾਦ ਰਵੇ ਕਿ ਇੱਥੇ ਮਾਇਆ। ਫਿਰ ਅਗਲਾ ਦਿਨ ਹੋਇਆ, ਉਹ ਅਗਲੀ ਦਿਸ਼ਾ ਵੱਲ ਜਾਂਦਾ, ਪੂਰਬ ਦਿਸ਼ਾ ਵੱਲ ਜਾਂਦਾ। ਜਦ ਪੂਰਬ ਦਿਸ਼ਾ ਵੱਲ ਗਿਆ, ਮੋਮਬੱਤੀ ਜਗਾਈ ਤੇ ਮੋਮਬੱਤੀ ਰਸਤੇ ਦੇ ਵਿੱਚ ਬੁਝ ਗਈ। ਜਦੋਂ ਮੋਮਬੱਤੀ ਰਸਤੇ ਦੇ ਵਿੱਚ ਬੁਝ ਗਈ, ਉਸ ਧਰਤੀ ਦੀ ਖੋਜ ਕੀਤੀ ਤੇ ਉਸ ਦੇ ਵਿੱਚੋਂ ਬਹੁਤ ਸਿੱਕੇ ਨਿਕਲੇ। ਜਿਵੇਂ ਪਹਿਲੀ ਥਾਂ ਤੇ ਨਿਸ਼ਾਨੀ ਲਾ ਕੇ ਆ ਗਿਆ ਸੀ, ਉਹ ਵੀ ਇਦਾਂ ਕੀਤਾ ਉਹਨੇ, ਇੱਥੇ ਵੀ ਨਿਸ਼ਾਨੀ ਲਾ ਦਿੱਤੀ ਕਿ ਮੈਂ ਫਿਰ ਆਣ ਕੇ ਜਿਹੜੇ ਸਿੱਕੇ ਇੱਥੋਂ ਕੱਢ ਲਵਾਂਗਾ। ਤੀਸਰਾ ਦਿਨ ਹੋਇਆ। ਜਦੋਂ ਤੀਸਰਾ ਦਿਨ ਹੋਇਆ, ਮੋਮਬੱਤੀ ਜਗਾਈ ਤੇ ਰਸਤੇ ਵਿੱਚ ਗਿਆ, ਫਿਰ ਮੋਮਬੱਤੀ ਬੁਝ ਗਈ, ਉੱਥੇ ਹੀਰੇ ਜਵਾਹਰ ਮਿਲੇ। ਜਿਹੜੇ ਹੀਰੇ ਜਵਾਹਰ ਮਿਲੇ, ਜਿਵੇਂ ਦੋ ਥਾਵਾਂ ਤੇ ਗਿਆ ਸੀ ਉੱਥੇ ਨਿਸ਼ਾਨੀ ਲਾ ਦਿੱਤੀ, ਤੀਜੇ ਥਾਂ ਤੇ ਵੀ ਉਸਨੇ ਨਿਸ਼ਾਨੀ ਲਾ ਦਿੱਤੀ ਕਿ ਮੈਂ ਬਾਅਦ ਵਿੱਚ ਲੈ ਜਾਵਾਂਗਾ। ਚੌਥਾ ਦਿਨ ਹੋਇਆ, ਮੋਮਬੱਤੀ ਜਗਾਈ ਦੱਖਣ ਵੱਲ ਚੱਲਿਆ। ਪਹਿਲਾਂ ਸੋਚਦਾ ਕਿ ਉਹ ਸਾਧੂ ਨੇ ਕਿਹਾ ਸੀ ਕਿ ਜਿਹੜਾ ਦੱਖਣ ਵੱਲ ਦੇ ਵੱਲ ਨਹੀਂ ਜਾਣਾ, ਤੇ ਜਦੋਂ ਉਸ ਨੂੰ ਯਾਦ ਆਉਂਦਾ ਕਿ ਮਹਾਰਾਜ ਸ਼ਿਵ ਜੀ ਨੇ ਕਿਹਾ ਸੀ ਕਿ ਉਸ ਦੱਖਣ ਵੱਲ ਨਹੀਂ ਜਾਣਾ, ਹੋ ਸਕਦਾ ਕਿ ਉੱਥੇ ਜਿਹੜਾ ਮਾਇਆ ਜਿਹੜੀ ਜ਼ਿਆਦੀ ਹੋਵੇ ਤੇ ਜਿਹੜਾ ਜਿਹੜਾ ਜਿਸ ਕਾਰਨ ਮੈਨੂੰ ਭਗਵਾਨ ਜੀ ਨੇ ਰੋਕ ਦਿੱਤਾ ਹੈ। ਚੌਥੀ ਮੋਮਬੱਤੀ ਜਗਾਉਂਦਾ ਤੇ ਉਹ ਦੱਖਣ ਵੱਲ ਚਲਾ ਜਾਂਦਾ। ਮੋਮਬੱਤੀ ਰਸਤੇ ਦੇ ਵਿੱਚ ਬੁਝ ਜਾਂਦੀ ਆ। ਜਦੋਂ ਰਸਤੇ ਦੇ ਵਿੱਚ ਬੁਝ ਜਾਂਦੀ ਆ, ਕੀ ਦੇਖਦਾ, ਉਹ ਧਰਤੀ ਨੂੰ ਖੋਜਦਾ, ਉੱਥੇ ਉਸ ਨੂੰ ਇੱਕ ਬਾਰੀ ਦਿਸਦੀ ਆ। ਉਸਨੇ ਬਾਰੀ ਖੋਲੀ ਤੇ ਭੱਜ ਕੇ ਅੰਦਰ ਵੜ ਜਾਂਦਾ ਤੇ ਅੱਗੇ ਅੰਦਰ ਹੀ ਜਿਹੜਾ ਇੱਕ ਸਭ ਤੋਂ ਵੱਡਾ ਲਾਲਚੀ ਜਿਹੜਾ ਅੰਦਰ ਬੈਠਾ ਹੋਇਆ ਸੀ, ਜਿਹੜਾ ਚੱਕੀ ਘੁਮਾ ਰਿਹਾ ਸੀ, ਉਹ ਚੱਕੀ ਇਸ ਤਰ੍ਹਾਂ ਬਣੀ ਸੀ, ਜਿੰਨਾ ਚਿਰ ਉਸ ਚੱਕੀ ਨੂੰ ਘੁਮਾਈ ਜਾਵਾਂਗੇ ਉਹ ਮਹਿਲ ਜਿਹੜਾ ਖਲੋਤਾ ਰਹੇਗਾ, ਜਦੋਂ ਚੱਕੀ ਰੁਕ ਜਾਵੇਗੀ ਮਹਿਲ ਜਿਹੜਾ ਡਿੱਗ ਜਾਵੇਗਾ।
ਉਹ ਅੰਦਰ ਗਿਆ ਤੇ ਉਸ ਜਿਹੜਾ ਪਹਿਲਾ ਲਾਲਚੀ ਅੰਦਰ ਸੀ, ਉਹਨੇ ਭੱਜ ਕੇ ਉਸ ਚੱਕੀ ਦਾ ਜਿਹੜਾ ਮੂੰਹ ਜਿਹੜਾ ਉਸ ਲਾਲਚੀ ਦੇ ਹੱਥ ਦੇ ਵਿੱਚ ਫੜਾ ਦਿੱਤਾ ਤੇ ਆਪ ਭੱਜ ਕੇ ਜਿਹੜਾ ਬਾਹਰ ਆ ਜਾਂਦਾ ਤੇ ਬਾਹਰੋਂ ਕੁੰਡਾ ਲਾ ਦਿੰਦਾ। ਤੋ ਕਹਿਣ ਲੱਗਾ ਕਿ ਮੈਨੂੰ ਬਾਹਰ ਕੌਣ ਕੱਢੇਗਾ? ਕਹਿੰਦਾ ਮੈਂ ਲਾਲਚੀ ਸਾਂ ਤੇ ਮੈਂ ਇੱਥੇ ਆਣ ਕੇ ਫਸ ਗਿਆ, ਮੇਰੇ ਤੋਂ ਜ਼ਿਆਦਾ ਲਾਲਚੀ ਤੂੰ ਆ ਗਿਆ, ਹੁਣ ਤੂੰ ਇੱਥੇ ਫਸ ਗਿਆ, ਜਿਹੜਾ ਤੇਰੇ ਤੋਂ ਵੀ ਜ਼ਿਆਦਾ ਲਾਲਚੀ ਹੋਵੇਗਾ ਉਹ ਫਿਰ ਤੈਨੂੰ ਆ ਕੇ ਬਾਹਰ ਕੱਢੇਗਾ। ਇਸੇ ਤਰ੍ਹਾਂ ਅੱਜ ਦਾ ਮਨੁੱਖ ਹੈ, ਮਾਇਆ ਦੇ ਹੰਕਾਰ ਦੇ ਵਿੱਚ, ਲਾਲਚ ਦੇ ਵਿੱਚ ਮਨੁੱਖ ਇੰਨਾ ਫਸ ਗਿਆ ਜਿਸ ਦੇ ਵਿੱਚੋਂ ਨਿਕਲਣਾ ਬੜਾ ਹੀ ਔਖਾ ਹੋ ਗਿਆ। ਸਾਹਿਬ ਕਹਿੰਦੇ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਪਾਰ। ਭਾਵੇਂ ਮਨੁੱਖ ਨੂੰ ਸਾਰੀ ਧਰਤੀ ਦਾ ਰਾਜ ਮਿਲ ਜਾਵੇ, ਪਰ ਫਿਰ ਵੀ ਮਨੁੱਖ ਦੀ ਜਿਹੜੀ ਤ੍ਰਿਸ਼ਨਾ ਕਦੇ ਲਹਿ ਨਹੀਂ ਸਕਦੀ।